ਬਿਲਕੁਲ ਹੁਸਨੇ ਦੇ ਘੋੜੇ ਨੇ ਨਾ ਰਿਜ਼ਲਟਾਂ ਵਾਲੇ ਕਹਿਣੇ ਮੋੜੇ ਪਏ ਨੇ। ਆਪਾਂ ਪਿੰਡ ਬੋਹੇ ਬੈਠੇ ਆ, ਜ਼ਿਲ੍ਹਾ ਮਾਨਸਾ। ਹੁਸਨੇ ਬਾਈ ਸਵਾਗਤ ਆ ਬਾਈ ਤੁਹਾਡਾ ਵੀ, ਧਾਲੀਵਾਲ ਬਾਈ ਬਹੁਤ ਬਹੁਤ ਸਵਾਗਤ ਆ।
ਤੁਹਾਡਾ ਵੀ ਅਮਰਤ ਵੀਰੇ ਸਵਾਗਤ ਹੈ ਜੀ, ਸਾਰੇ ਭਰਾਵਾਂ ਦਾ ਜੀ, ਆਇਆਂ ਨੂੰ ਜੀ ਆਇਆਂ ਨੂੰ।
ਹੂੰ ਹਾਂਜੀ, ਤੇ ਹੁਸਨੇ ਬਾਈ ਰਿਜ਼ਲਟਾਂ ਵਾਲਾ ਤਾਂ ਜਿਵੇਂ ਤੈਨੂੰ ਮੈਂ ਕਹਿ ਕੇ ਨਾ ਆਹ ਫੋਟੋਆਂ ਮੈਂ ਹੁਣੀ ਲਾ ਦਿੰਦਾ ਦੋਸਤੋ, ਪਹਿਲਾਂ ਤੁਸੀਂ ਰਿਜ਼ਲਟ ਹੀ ਦੇਖ ਲਓ। ਤੇ ਵੱਡੇ ਭਾਈ ਕਿੰਨੇ ਟਾਈਮ ਦਾ ਹੋ ਗਿਆ ਘੋੜਾ ਆਪਣਾ?
ਵੀਰੇ ਘੋੜਾ ਸਾਢੇ ਚਾਰ ਸਾਲਾਂ ਦਾ ਹੋ ਗਿਆ ਜੀ।
ਸਾਢੇ ਚਾਰ ਸਾਲ ਦਾ ਹੋ ਗਿਆ। ਕਿੰਨੀਆਂ ਘੋੜੀਆਂ ਤੇ ਛੱਡਤਾ ਬਾਈ?
ਹਾਂਜੀ। ਘੋੜੀਆਂ ਵੀਰੇ ਮਿਲਾਤੀਆਂ ਜੀ ਪੈਂਤੀ ਚਾਲੀ ਜੀ।
ਪੈਂਤੀ ਚਾਲੀ ਘੋੜੀਆਂ ਮਿਲਾ ਤੇ।
ਹਾਂਜੀ।
ਤੇ ਰਿਜ਼ਲਟ ਕਿੰਨੇ ਕੁ ਆ ਗਏ ਬਾਈ?
ਰਿਜ਼ਲਟ ਵੀਹ ਪੱਚੀ ਆ ਗਏ ਜੀ।
ਵੀਹ ਪੱਚੀ ਰਿਜ਼ਲਟ ਆ ਗਏ।
ਹਾਂਜੀ।
ਹੂੰ ਤੇ ਰਿਜ਼ਲਟ ਬਾਈ ਸਾਰੇ ਹੀ ਆਏ ਆਏ ਨੇ ਜਿਵੇਂ ਆ ਦੋ ਆਪਣੇ ਕੋਲੇ ਖੜੇ ਆ ਤਿੰਨ ਬੱਚੇ।
ਸਾਰੇ ਵੀਰੇ ਚੜ੍ਹਦੇ ਤੋਂ ਚੜ੍ਹਦੇ ਆਏ ਆ, ਵਾਹਿਗੁਰੂ ਦੀ ਕਿਰਪਾ ਵੀਰੇ, ਚੰਗੇ ਤੋਂ ਚੰਗਾ ਰਿਜ਼ਲਟ ਆਇਆ ਵੀਰੇ।
ਹੂੰ ਹੂੰ ਨਹੀਂ ਬਾਈ, ਖਾਸ ਕਰਕੇ ਜਿਹੜੀਆਂ ਆਹ ਦੋ ਬਸ਼ੇਰੀਆਂ ਤੇ ਆਕਾ ਦੇਣਾ ਦਾ ਬਸ਼ੇਰਾ ਜਿਹੜਾ ਹਨਾ, ਜਿਹੜੀ ਕੁਆਲਿਟੀ ਬਾਈ ਇਹਨਾਂ ਚ ਨਾ, ਇਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਘੋੜੇ ਦੀ ਫੀਸ ਹੋਊਗੀ ਵੀ ਇਹ ਬੱਚੇ ਨੂੰ ਦੇਖ ਕੇ ਕੋਈ ਵੀ ਨਾਰਮਲ ਬੰਦਾ ਵੀ ਆਪਾਂ ਜਿਹੜਾ ਨਹੀਂ ਜਾਣਦਾ, ਆਪਣੇ ਘੋੜੇ ਨੂੰ ਨਹੀਂ ਜਾਣਦਾ, ਤੈਨੂੰ ਨਹੀਂ ਜਾਣਦਾ, ਜੇ ਉਹਨੂੰ ਇਹ ਬੱਚੇ ਦਿਖਾਤੇ ਦੋਸਤੋ ਆਪਾਂ ਜਿਵੇਂ ਹੁਣ ਫੋਟੋਆਂ ਲਾ ਤੀਆਂ ਤੁਹਾਨੂੰ, ਤਾਂ ਵੀ ਆ ਵੀ ਕਿੰਨੇ ਕੁ ਫੀਸ ਹੋਊਗੀ ਜਿਹੜੇ ਘੋੜੇ ਦੇ ਬੱਚੇ ਨੇ, ਤਾਂ ਨਾਰਮਲੀ ਬੰਦਾ ਧਾਲੀਵਾਲ ਬਾਈ ਕਿੰਨੀ ਕੁ ਹੋਊ ਤੇਰੇ ਅੰਦਾਜ਼ੇ ਦੇ ਹਿਸਾਬ ਨਾਲ?
ਹਾਂਜੀ। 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 ਹਾਂਜੀ।
ਉਹ ਤਾਂ ਕਹਿਣਗੇ ਜਿਵੇਂ ਪੈਂਤੀ ਹਜ਼ਾਰ ਰੁਪਈਆ ਘੱਟ ਤੋਂ ਘੱਟ ਚਾਹੀਦਾ।
ਹੂੰ ਪੈਂਤੀ ਪੈਂਤੀ ਪੰਜਾਹ ਵਾਲੀ ਸੂਈ ਚ ਜਾਊਗਾ ਹਨਾ ਬੱਚਾ। ਤੇ ਦੋਸਤੋ ਉਹੀ ਗੱਲ ਵੀ ਘੋੜੇ ਨੇ ਰਿਜ਼ਲਟਾਂ ਵਾਲਾ ਤਾਂ ਜਿਵੇਂ ਤੇਰਾ ਲਾ ਰੱਖਿਆ, ਤੇ ਵੀਹ ਪੱਚੀ ਰਿਜ਼ਲਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਅੱਜ ਦੇ ਟਾਈਮ ਦਿਖਾਉਣ ਲਈ ਹੈ।
ਹੈਗੇ ਆ ਜੀ, ਹੈਗੇ ਆ ਜੀ, ਵਿਦ ਪ੍ਰੂਫ ਨੇ ਜੀ।
ਹੂੰ ਹੂੰ ਤੇ ਫੀਸ ਫਿਰ ਕਿੰਨੀ ਕਰਤੀ ਹੋ?
ਹਾਂਜੀ। ਫੀਸ ਵੀਰੇ ਇੱਕੀ ਹਜ਼ਾਰ ਰੁਪਈਏ ਜੀ।
ਇੱਕੀ ਹਜ਼ਾਰ ਫੀਸ ਤੇ ਛੱਡੀ।
ਹਾਂਜੀ।
ਠੀਕ ਆ ਬਾਈ। ਤੇ ਹਾਈਟ ਕਿੰਨੀ ਆ ਘੋੜੇ ਦੀ ਉਸ ਨੂੰ?
ਚੌਂਹਠ ਪਲੱਸ ਜੀ।
ਹੂੰ ਬੱਚਿਆਂ ਦੀ ਫਿਰ ਹਾਈਟ ਚੰਗੀ ਆਈ ਜਾਂਦੀ ਹੈ ਨਾ।
ਬਾਈ ਬੱਚੇ ਬਹੁਤ ਬੜੇ ਆਈ ਜਾਂਦੇ ਆ, ਜੰਮਦਾ ਬੱਚਾ ਵਾਕਈ ਪਤਾ ਲੱਗਦਾ ਵੀ ਘੋੜੀ ਸੂਈ ਆ।
ਹੂੰ ਹੂੰ ਜਿਹੜੀ ਛੋਟੀ ਬਸ਼ੇਰੀ ਆ ਉਹ ਕਿੰਨੇ ਟਾਈਮ ਦੀ ਆ?
ਹਾਂਜੀ। ਉਹ ਵੀਰੇ ਛੇ ਸਾਢੇ ਛੇ ਮਹੀਨੇ ਦੀ ਹੋ ਗਈ ਜੀ।
ਅੱਛਾ ਬਾਈ, ਤੇ
ਜਿਹੜੀ ਵੱਡੀ ਹੈ ਜੀ ਉਹ ਬਾਰਾਂ ਸਾਢੇ ਬਾਰਾਂ ਮਹੀਨੇ ਦੀ ਹੈ ਜੀ।
ਵੱਡੀ ਬਾਰਾਂ ਸਾਢੇ ਬਾਰਾਂ ਮਹੀਨੇ ਦੀ।
ਹਾਂਜੀ।
ਨਹੀਂ ਚੰਗੀ ਹਾਈਟ ਕਰੀ ਖੜੀਆਂ ਬਸ਼ੇਰੀਆਂ ਦੋਵੇਂ।
ਬਹੁਤ ਚੰਗੀਆਂ ਨੇ ਜੀ।
ਬਾਕੀ ਪਤਾ ਕੀ ਗੱਲ ਆ, ਕੰਨਾਂ ਕੁੰਨਾਂ ਦੀ ਜਿਹੜੀ ਆਪਾਂ ਕਹਿੰਦੇ ਹੁੰਦੇ ਵੀ ਕੱਲਾ ਕੱਦ ਵੀ ਕੁਛ ਨਹੀਂ ਕਰਨਾ ਆਪਾਂ ਹਨਾ, ਜੇ ਬੱਚਾ ਕੰਨਾਂ ਦਾ ਨਹੀਂ ਚੰਗਾ, ਬਾਡੀ ਬਣਤਰ ਦਾ ਨਹੀਂ ਚੰਗਾ ਫਿਰ।
ਨਹੀਂ, ਬਿਲਕੁਲ ਜੀ, ਬਿਲਕੁਲ। ਅਸਲੀ ਬੱਚਾ ਨਾ ਵੀਰੇ ਧੌਣ ਦਾ ਬਹੁਤ ਚੰਗਾ ਹੋਣਾ ਚਾਹੀਦਾ, ਕੁਆਲਿਟੀ ਚੰਗੀ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਅੱਜ ਕੱਲ੍ਹ ਹਰੇਕ ਬੰਦਾ ਕੁਆਲਿਟੀ ਮੰਗਦਾ, ਕੱਦ ਵੀ ਨਹੀਂ ਇਕੱਲਾ ਮੈਟਰ ਕਰਦਾ।
ਹੂੰ ਇਹ ਤਾਂ ਹੈ ਬਈ, ਕੱਲਾ ਕੱਦ ਵੀ ਮੈਟਰ ਨਹੀਂ ਕਰਦਾ। ਉਹੀ ਗੱਲ ਵੀ ਪ੍ਰੋਪਰ ਸੁੰਬ ਨਾ ਹੋਇਆ, ਪ੍ਰੋਪਰ ਪਿੱਠ ਪੁੜਾ ਨਾ ਹੋਇਆ ਤਾਂ ਫਿਰ ਘੋੜੇ ਦਾ ਹਨਾ ਸਾਰਾ ਸਿਸਟਮ ਹੀ ਇੱਧਰ ਉੱਧਰ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਬਾਈ ਇਹ ਵੈਸੇ ਘੋੜੇ ਦਾ ਕਿਹੜੇ ਦਾ ਲਾਈਨ ਕਿਹੜੀ ਚੋਂ ਆ ਗਿਆ?
ਇਹ ਕਰਤਾਰੇ ਲੰਡੇ ਵਾਲੇ ਦਾ ਪੋਤਾ ਬਾਈ।
ਕਰਤਾਰੇ ਲੰਡੇ ਵਾਲਾ ਦਾ ਪੋਤਾ।
ਹਾਂ, ਰਣਸ਼ੇਰ ਘੋੜੇ ਦਾ ਬੱਚਾ ਜੀ ਇਹ।
ਠੀਕ ਹੈ ਬਾਈ।
ਰਣਸ਼ੇਰ ਸਤਬੀਰ ਕੋਲ ਸੀ ਜੀ, ਉਦੋਂ ਘੋੜੀ ਮਿਲੀ ਸੀ ਇਹਦੀ ਮਾਂ ਜੀ, ਤੇ ਪਰ ਉਹ ਜੰਮਿਆ ਸੀ ਬੋਹੜ ਦੇ ਘਰੇ ਜੀ, ਭਲੂਰ ਪਿੰਡ ਜੀ।
ਹੂੰ ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਭਲੂਰ ਪਿੰਡ ਜੰਮਿਆ ਸੀ।
ਹਾਂਜੀ ਹਾਂਜੀ।
ਤੇ ਮਾਂ ਬਾਈ ਨੁਕਰੀ ਸੀ ਇਹਦੀ?
ਮਾਂ ਨੁਕਰੀ ਹੈ ਜੀ।
ਠੀਕ ਹੈ। ਮਾਂ ਕਿਹੜੀ ਲਾਈਨ ਚੋਂ ਆ ਗਈ ਸੀ ਬਾਈ?
ਦਾ ਮਾਂ ਵੱਢ ਖਾਣੇ ਵਾਲੇ ਘੋੜੇ ਦੀ ਸੀ ਜੀ।
ਮਾਂ ਵੱਢ ਖਾਣ ਵਾਲੀ ਕੁੜੀ ਦੀ ਸੀ।
ਹਾਂਜੀ।
ਹੂੰ
ਨਾਨਾ ਨਾਨੀ ਨੁਕਰੇ ਹੈ ਜੀ, ਮਾਂ ਪਿਓ ਨੁਕਰਾ ਜੀ, ਦਾਦੀ ਸੰਜਾਫ ਹੈ ਜੀ, ਦਾਦਾ ਨੁਕਰਾ ਜੀ।
ਹੂੰ ਹੂੰ ਠੀਕ ਹੈ ਬਾਈ। ਦਾਦਾ ਵੀ ਨੁਕਰਾ, ਮਤਲਬ ਸਾਰੀ ਲਾਈਨ ਹੀ ਅੱਗੇ ਪਿੱਛੇ ਨੁਕਰੇ ਦੀ ਆ।
ਹਾਂਜੀ, ਨੁਕਰਿਆਂ ਦੀ ਹੈ ਜੀ।
ਹੂੰ ਸਾਰੀ ਲਾਈਨ ਨੁਕਰੇ ਦੀ ਆ ਗਈ, ਤਾਂ ਹੀ ਬਾਈ ਬੱਚਿਆਂ 'ਚ ਇੰਨੀ ਬਿਊਟੀ ਆਈ ਹੈ, ਕੋਈ ਸਪੋਰਟ ਨਹੀਂ ਆਇਆ ਬੱਚਿਆਂ 'ਚ ਕਿਤੇ, ਹਨਾ?
ਹਾਂਜੀ ਬਿਲਕੁਲ ਜੀ, ਸਾਰੇ ਬੱਚੇ ਸਪੌਟਲੈਸ ਆਏ ਆ ਬਾਈ, ਚੰਗੇ ਬੱਚੇ ਆਏ ਆ ਜੀ।
ਹੂੰ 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 ਆ ਹੁਣ ਦੋਸਤੋ ਆ ਵੀਡੀਓ 'ਚ ਬੱਚੀ ਫਿਰਦੀ ਹੈ ਨਾ, ਇਹਦੇ ਆ ਦੂਜੀ ਵੀ ਵੈਸੇ ਆਪਾਂ ਵੀਡੀਓ 'ਚ ਇਹਦਾ ਅਸੀਂ ਕੰਨ ਮਿਲਣ ਲੱਗੇ ਸਹੀ, ਜੇ ਆਪਾਂ ਥੱਲੋਂ ਆਏ ਉਂਗਲਾਂ ਪਾ ਕੇ ਤੇ ਚਾਰ ਪੰਜ ਉਂਗਲਾਂ ਦਾ ਕਰਨਾ ਬਈ ਸਾਰਾ। ਮੇਰੀਆਂ ਤਾਂ ਉਂਗਲਾਂ ਵੀ ਛੋਟੀਆਂ ਹੈ, ਹੁਣ ਢਾਲੀ ਵਾਲੀਆਂ ਆ ਕੇ ਇਹਦੀਆਂ ਮੇਰੀਆਂ ਦੋ ਉਂਗਲਾਂ ਵਰਗੀ ਇੱਕ ਉਂਗਲ ਹੈ, ਵੀ ਮੇਰੀਆਂ ਚਾਰ ਉਂਗਲਾਂ ਦਾ ਕਰਨਾ, ਇਹਦੀਆਂ ਤਾਂ ਤਿੰਨ ਹੀ ਰਹਿ ਜਾਣਗੀਆਂ ਹੈ।
ਇਹ ਤਿੰਨ ਰਹੇ ਨੇ ਬਿਲਕੁਲ।
ਤੇ
ਬਾਕੀ ਬਾਈ ਬੱਚੇ ਬਹੁਤ ਠੰਡੇ ਆਉਂਦੇ, ਕੋਈ ਗਰਮ ਨਹੀਂ ਆਉਂਦੇ ਹੈਗੇ।
ਹਾਂ ਹੂੰ ਇਹ ਆਪ ਵੀ ਬਾਈ ਬਹੁਤ ਸੀਲਾ ਨਾ।
ਸਾਊ ਸੀਲ ਆਪ ਵੀ ਬਹੁਤ ਸਾਊ ਆ ਬਾਈ, ਬਹੁਤ ਸਾਊ ਆ।
ਹੂੰ ਹੂੰ ਹੂੰ
ਮੇਰੀ ਬੇਟੀ ਆ, ਤੁਸੀਂ ਐਂ ਦੇਖ ਲਓ ਬਾਈ, ਉਹ ਆਉਂਦੀ ਆ ਪਟਿਆਲੇ ਤੋਂ ਉੱਪਰ ਬਹਿ ਜਾਂਦੀ, ਬੇਟਾ ਬਹਿ ਜਾਂਦਾ, ਭੈਣਾਂ ਆਉਂਦੀਆਂ ਨੇ ਛੋਟੀਆਂ, ਉਹ ਬਹਿ ਜਾਂਦੀਆਂ ਨੇ।
ਹੂੰ ਹੂੰ ਲੱਤ ਲੁੱਤ ਨਹੀਂ ਕੱਢਦਾ ਬਾਈ, ਹਨਾ?
ਵੀ ਐ ਨਹੀਂ ਵੀ ਹਰਕਤ ਕਰਦੇ ਨਾ ਵੀਰੇ, ਕਦੇ ਵੀ ਨਹੀਂ।
ਹੂੰ ਨਾਲੇ ਉਹ ਵੀ ਜਦੋਂ ਬਿਨਾਂ ਰੱਸੇ ਤੋਂ ਖੜਾ ਰਹਿੰਦਾ ਬਾਈ ਹੈਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰੇ।
ਹੂੰ ਤੇ ਬਾਕੀ ਬਈ ਆਏ ਆ ਖੜਨੀ ਖੁੜਨੀ ਵੀ ਚੰਗੀ ਆ, ਤੇ ਉਹੀ ਗੱਲ ਵੀ ਇੱਕ ਸਕੂਨ ਦਿੰਦਾ ਦੇਖ ਕੇ, ਤੇ ਉਵੇਂ ਜੋ ਕਰੀ ਹਾਂ।
ਹਾਂਜੀ ਬਿਲਕੁਲ ਵੀਰੇ, ਭਾਗਾਂ ਵਾਲਾ ਜਿਹਨੇ ਭਾਗ ਲਾਇਆ ਆ, ਸਾਰੇ ਭਰਾ ਇਕੱਠੇ ਹੋਏ ਆ, ਕਰਮ ਵਾਲੇ ਜਾਨਵਰ ਨੇ ਇਹ ਜੀ।
ਹੂੰ ਪੌੜੀ ਹੂੰ ਪੌੜੀਆਂ ਪੂਰੀਆਂ ਬਾਈ ਫਿਰ ਠੀਕ ਆ, ਓਕੇ ਰਿਪੋਰਟ ਸਾਰੀ।
ਘੋੜਾ ਇਹਦੇ ਵੀਰੇ ਸਿੰਗਲ ਭੋਰੀ ਆ ਜੀ ਮੱਥੇ ਤੇ,
ਠੀਕ ਆ ਬਾਈ, ਇੱਕ ਭੋਰੀ ਆ।
ਬਸ ਹੋਰ ਕੋਈ ਭੋਰੀ ਨਹੀਂ ਹੈਗੀ ਜੀ।
ਹੂੰ
ਜਿੰਨੇ ਬੱਚੇ ਆਏ ਆ ਉਹ ਵੀ ਬਹੁਤ ਘੱਟ ਚਾਂਸ ਨੇ, ਸਾਰੇ ਵਾਲ ਭੋਰੀ ਦੇ ਅੱਖ ਦੇ ਕਲੀਅਰ ਆਏ ਆ।
ਠੀਕ ਆ ਬਾਈ, ਬੱਚੇ ਬਾਲ ਭੋਰੀਆਂ ਨੂੰ ਓਕੇ ਰਿਪੋਰਟ।
ਹਾਂਜੀ ਬਿਲਕੁਲ ਜੀ, ਅੱਖਾਂ ਵੱਲੋਂ ਵੀ ਕਲੀਅਰ ਆਇਆ ਜੀ।
ਹੂੰ ਠੀਕ ਆ ਬਾਈ, ਅੱਖਾਂ ਅੱਖਾਂ ਵੀ ਜਮਾ।
ਹਾਂਜੀ ਹਾਂਜੀ ਬਿਲਕੁਲ ਜੀ।
ਹੂੰ ਤੇ ਛੂ ਛੂ ਚ ਨਹੀਂ ਪਾਇਆ ਬਾਈ ਫਿਰ ਕਿਸੇ ਚ?
ਯਾਰ ਬਾਈ ਆਪਣਾ ਜੇਤੂ ਆ, ਆਪਾਂ ਪੁੱਤਾਂ ਵਾਂਗੂ ਪਾਲਿਆ, ਆਪਣਾ ਜੇਤੂ ਆ ਬਾਈ।
ਹੂੰ ਹੂੰ
ਧਾਲੀਵਾਲ ਗੱਲ ਕਰਦਾ ਹੁੰਦਾ, ਆਪਣਾ ਸਰਦਾਰ ਆ, ਕਰਦਾ ਸ਼ਿੰਗਾਰ ਆ।
ਹਾਂ ਇਹਨੂੰ ਇਹਨੂੰ ਬਾਹਲੇ ਵਾਰੀ ਪੁੱਛਿਆ ਬਾਈ ਨੂੰ ਵੀ, ਧਾਲੀਵਾਲ ਨੂੰ ਵੀ ਤੂੰ ਬਾਈ ਯਾਰ ਛੋ ਛੂ ਚ ਪਾ ਹੈ, ਤੇ ਇਹ ਵੀ ਇਹ ਵੀ ਆਹੀ ਗੱਲ ਕਹਿ ਦੂਗਾ ਯਾਰ ਛੋ ਚ ਛੋ ਚ ਨਹੀਂ, ਛੋ ਵਾਲੇ ਬੱਚਿਆਂ 'ਚ ਤੇ ਬਰੀਡਿੰਗ ਵਾਲੇ ਬੱਚਿਆਂ 'ਚ ਬਹੁਤ ਫਰਕ ਆ।
ਹਾਂ ਹਾਂ ਆਪਾਂ ਨੂੰ ਯਾਰ ਬਾਈ
ਤੇ ਗੱਲ ਵੀ ਸੌ ਟਕਾ ਸਹੀ ਆ ਇਹਦੀ ਵੀ ਇੱਕ ਪਾਸੇ ਬਰੀਡਿੰਗ ਵਾਲੇ ਤੇ ਇੱਕ ਪਾਸੇ ਸ਼ੋਅ ਵਾਲੇ, ਦੋਨੇ ਇੱਕ ਅਲੱਗ-ਅਲੱਗ ਖੇਤਰ ਆ ਗਏ ਹਨਾ।
ਬਿਲਕੁਲ ਵੀਰੇ। ਹਾਂਜੀ ਬਾਈ, ਬਾਕੀ ਬਾਈ ਨੇ ਜ਼ਿੰਦਗੀ 'ਚ ਪਹਿਲਾਂ ਜਿਹੜਾ ਘੋੜਾ ਲਿਆ ਸੀ, ਬਾਈ ਨੇ ਲੈ ਕੇ ਦਿੱਤਾ ਸੀ।
ਹੂੰ ਹੂੰ
ਮੇਰੀ ਘੋੜੀ ਮਰ ਗਈ ਸੀ, ਪਹਿਲੀ ਵਾਰੀ ਲਈ ਸੀ, ਕਿਸੇ ਨੇ ਦੱਸਿਆ ਨਹੀਂ ਸੀ ਵੀ ਉਹਦੇ ਦਰਦ ਕੀ ਹੁੰਦਾ।
ਹੂੰ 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 ਅੱਛਾ ਬਾਈ।
ਉਦੋਂ ਬਾਅਦ ਬਾਈ ਨੇ ਘੋੜਾ ਲੈ ਕੇ ਦਿੱਤਾ ਸੀ, ਬਾਈ ਨੇ ਹੀ ਪੈਸੇ ਲਾਏ ਸੀ।
ਹੂੰ ਅੱਛਾ, ਇੰਨਾ ਮਤਲਬ ਭਰੋਸਾ ਕਰਕੇ ਪੈਸੇ ਲਾ ਕੇ ਘੋੜਾ ਤੈਨੂੰ ਦਿੱਤਾ।
ਹਾਂ ਬਿਲਕੁਲ, ਬਾਈ ਨੇ ਹੀ ਸਾਰਾ ਕੁਝ ਕੀਤਾ ਸੀ।
ਹੂੰ ਹੂੰ
ਵੀ ਪਾਪਾ ਤੇਰਾ ਇਕੱਲਾ ਸੁੰਨਾ ਹੋ ਗਿਆ, ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ।
ਹੂੰ ਹੂੰ। ਬਾਕੀ ਦੋਸਤੋ ਬਾਈ ਧਾਲੀਵਾਲ ਦੀ ਪਤਾ ਨਹੀਂ ਮਤਲਬ ਜਾਨਵਰਾਂ ਨੂੰ ਪਰਖਣ 'ਚ ਅੱਖ ਵੀ ਜਿਵੇਂ ਕਿਹਾ ਬਾਜ ਵਾਲੀ ਅੱਖ ਆ ਹਨਾ, ਤੇ ਦੇਖ ਕੇ।
ਬਾਈ ਦਾ ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ, ਨਾਪ ਤੋਲ ਬਰਾਬਰ ਆ ਬਿਲਕੁਲ ਜੀ।
ਹੂੰ ਹੂੰ
ਬਾਕੀ ਬਾਈ ਨੇ ਕੋਈ ਮੇਲਾ ਨਹੀਂ ਛੱਡਿਆ, ਕੁਛ ਨਹੀਂ, ਆਪਣਾ ਦਾ ਉਸਤਾਦ ਆ ਬਾਈ।
ਹੂੰ ਹੂੰ। ਨਹੀਂ ਬਾਈ, ਬਾਕੀ ਤੁਹਾਡੀ ਗੱਲ ਵੀ ਸਹੀ ਆ, ਤੇ ਇਹੀ ਹੋਰ ਉਸਤਾਦਗਿਰੀ ਕੀ ਹੁੰਦੀ ਆ, ਇਹੀ ਚੀਜ਼ ਹੁੰਦੀ ਆ ਬਾਈ, ਐਕਸਪੀਰੀਅੰਸ ਤਜਰਬਾ ਹਨਾ।
ਹਾਂਜੀ ਬਿਲਕੁਲ ਜੀ, ਵੱਡੇ ਭਰਾਵਾਂ ਵਰਗਾ ਬਿਲਕੁਲ।
ਤੇ ਬਾਈ ਵੀ ਉਹੀ ਗੱਲ ਜਿਵੇਂ ਕਹਿੰਦੇ ਘੋੜਾ ਬੁੱਤ ਬਾਈ ਬੁੱਤ ਬਣਿਆ ਬੈਠਾ। ਲੈ ਬਾਈ ਧਾਲੀਵਾਲ ਸਾਹਿਬ, ਪਹਿਲਾਂ ਤਾਂ ਮਾਈਕ ਫੜੋ ਹੈਂ, ਤੇ ਹੁਣ ਉਹਦੇ ਕਹਿਣ ਵਾਂਗੂ ਚਾਰ ਸ਼ਬਦ ਕਹੋਗੇ ਬਾਈ ਫਿਰ ਹੁਸਨੇ ਦੇ ਘੋੜੇ ਬਾਰੇ।
ਘੋੜਾ ਤਾਂ ਬਾਕੀ ਬਹੁਤ ਚੰਗਾ ਬਾਈ ਅੰਮ੍ਰਿਤ, ਹਨਾ, ਇਹ 'ਚ ਕੋਈ ਗੱਲ ਨਹੀਂ ਗੀ।
ਹਾਂ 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 ਬਾਈ। ਹੂੰ
ਸੀਲ ਵੀ ਬਹੁਤ ਆ। ਸੀਲ ਦੇ ਨਾਲ ਕੀ ਆ, ਸਭ ਤੋਂ ਵੱਡੀ ਗੱਲ ਹੁੰਦੀ ਆ ਰਿਜ਼ਲਟ ਦੀ।
ਹੂੰ। ਰਿਜ਼ਲਟ ਬਈ, ਸਾਰੀ ਗੱਲ ਹੀ ਰਿਜ਼ਲਟਾਂ ਤੇ ਖੜੀ ਆ ਹਨਾ।
ਹਾਂ, ਰਿਜ਼ਲਟ ਦੀ ਗੱਲ ਹੁੰਦੀ ਆ।
ਹੂੰ
ਬੱਚੇ ਬਹੁਤ ਸੋਹਣੇ ਆਏ ਆ, ਜਿੰਨੇ ਬੱਚੇ ਆਏ ਆ।
ਹੂੰ
ਆਹ ਵਛੇਰੀ ਆ ਹੁਣ ਦੇਖ ਲਓ, ਛੋਟਾ ਕੰਨ ਕੁੰਡੀ ਵਾਲਾ, ਸਾਰੇ ਬੱਚੇ ਬਹੁਤ ਸੋਹਣੇ ਆਏ ਆ, ਹਨਾ।
ਹੂੰ।
ਬਾਕੀ ਬਾਈ ਕਹਿੰਦਾ ਵੀ ਉਸਤਾਦ ਨਹੀਂ, ਆਪਣਾ ਤਾਂ ਭਰਾ ਹੀ ਆ, ਹਨਾ।
ਹਾਂ, ਇਹ ਤਾਂ ਹੈ ਬਈ। ਹੂੰ।
ਤੇ
ਨਹੀਂ ਚਲੋ ਬਾਈ, ਵੱਡੇ ਭਰਾਵਾਂ ਦਾ ਜੋ ਹੁੰਦਾ ਹਨਾ, ਫਿਰ ਵੀ ਬਾਈ ਨੇ
ਹਾਂ,
ਹੂੰ ਹੂੰ
ਬਹੁਤ ਹੈਲਪ ਕੀਤੀ ਯਾਰ ਬਾਈ।
ਨਹੀਂ ਪਤਾ ਕੀ ਆ ਬਈ, ਉਹ ਆਪਾਂ ਹਾਸੀ ਮਖੌਲ ਜਿਵੇਂ ਮਰਜ਼ੀ ਚੱਲੀ ਜਾਂਦਾ, ਪਰ ਇੱਕ ਵੱਡੇ ਭਰਾ ਦੀ, ਵੱਡੇ ਦੋਸਤ ਦੀ ਇੱਕ ਝੇਪ ਬਹੁਤ ਹੋ ਜਾਂਦੀ ਆ ਹਨਾ।
ਨਹੀਂ ਤਾਂ ਨਹੀਂ ਅਮਰ, ਬਿਲਕੁਲ ਬਾਈ, ਚੇਪ ਹੁੰਦੀ ਆ, ਬਾਕੀ ਹੋਰ ਹੁੰਦੀ ਆ ਨਾ ਬਾਈ, ਇਹ ਲਾਈਨ ਦੇ ਵਿੱਚ ਨਵੇਂ ਨੂੰ ਤਾਂ ਮਾੜੀ ਦਿੰਦੇ ਆ।
ਤੇ ਹੂੰ ਹਾਂ।
ਬਾਈ ਨੇ ਕਦੇ ਗਲਤ ਗਾਈਡ ਕੀਤਾ ਨਹੀਂ, ਜੇ
ਹੂੰ
ਆਪਣਾ
ਗਲਤ ਕਰ ਵੀ ਲਿਆ ਨਾ ਬਾਈ, ਇਹਨੇ ਕਹਿ ਦੇਣਾ ਵੀ ਤੂੰ ਗਲਤ ਕਰ ਲਿਆ।
ਹੂੰ ਹੂੰ
ਅੰਮ੍ਰਿਤ ਬਾਈ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਜਿਹੜੇ ਪੁਰਾਣੇ ਦੋਸਤ ਹੁੰਦੇ ਆ, ਉਹ ਬੰਦੇ ਦੇ ਨਾਲ ਰਹਿਣਗੇ ਤਾਂ ਆਪੇ ਬੰਦੇ ਦਾ ਅਗਾਂਹ ਨਵੇਂ ਦੋਸਤਾਂ ਨੂੰ ਪਤਾ ਲੱਗਦਾ।
ਹੂੰ ਹੂੰ
ਜੇ ਆਪਣੇ ਪੁਰਾਣੇ ਆਪਾਂ ਛੱਡਤੇ ਤੇ ਨਵੇਂ ਉਹ ਵੀ ਬਾਹਲਾ ਚਿਰ ਨਹੀਂ ਰਹਿੰਦੇ ਹੁੰਦੇ, ਉਹ ਤੋਂ ਗਾਂਹ ਨਵੇਂ ਆ ਜਾਂਦੇ ਆ।
ਹੂੰ। ਉਹ ਵੀ ਫਿਰ ਨਵੇਂ ਵਾਲਾ ਚਿਰ ਨਹੀਂ ਖੜਦੇ ਬਾਈ।
ਹੁਣ ਬਾਈ ਹਰਪ੍ਰੀਤ ਆ, ਸਾਡੀ ਬਹੁਤ ਪੁਰਾਣੀ ਯਾਰੀ ਆ, ਹਨਾ, ਵੀਹ ਸਾਲਾਂ ਦੀ ਯਾਰੀ ਆ, ਅਸੀਂ ਅੱਜ ਵੀ ਇਕੱਠੇ ਆ, ਹਨਾ।
ਹੂੰ ਹੂੰ। ਹਾਂਜੀ ਬਾਈ। ਹੂੰ
ਘੋੜਿਆਂ ਕਰਕੇ ਆਪਾਂ ਬੈਠੇ ਆ, ਇਹੀ ਵੱਡੀ ਕਮਾਈ ਆ ਘੋੜਿਆਂ ਦੀ ਵੀ ਚਾਰ ਭਰਾ ਆਪਾਂ ਇਕੱਠੇ ਬੈਠੇ ਆ।
ਹੂੰ। ਇੱਕ ਬਾਈ ਐਂ ਆ, ਆਪਣਾ ਭਰਾਵਾਂ ਦਾ ਕੋਈ ਵੀ ਰਿਸ਼ਤਾ ਜਿਹੜਾ ਜਿੰਨਾ ਲੰਮਾ ਪੁਰਾਣਾ ਹੋਊਗਾ ਆਪਣਾ ਹਨਾ, ਜਿੰਨਾ ਪੁਰਾਣਾ ਹੋਊਗਾ
ਹੂੰ ਹੂੰ
ਬਿਲਕੁਲ ਵੀਰੇ,
ਉਹਨਾਂ ਇੱਕ ਦੂਜੇ ਤੇ ਟਰਸਟ ਭਰੋਸਾ ਵੀ ਵੱਧ ਜਾਂਦਾ। ਫਿਰ ਜੇ ਕਈ ਵਾਰੀ ਕੋਈ ਹੀਮ ਕੀਮ ਹੋ ਵੀ ਗਈ ਤਾਂ ਕੰਮ ਅੱਡੋ ਪਾਟੀ ਨਹੀਂ ਹੁੰਦਾ।
ਵੱਧ ਜਾਂਦਾ ਵੀਰੇ। ਹੂੰ
ਹਾਂ, ਨਹੀਂ ਹੁੰਦਾ।
ਨਹੀਂ ਵੀਰੇ ਨਹੀਂ,
ਹੂੰ। ਤੇ ਬਾਕੀ ਇਹੀ ਹੁੰਦਾ ਬਾਈ ਭਰਾਵਾਂ ਦਾ, ਚਲੋ ਹੋਰ ਇੱਥੋਂ ਲੈ ਕੇ ਜਾਣਾ, ਆਹੀ ਕੁਛ ਰਹਿ ਜਾਣਾ ਹਨਾ।
ਬਿਲਕੁਲ ਨਹੀਂ। ਸਬਰ ਸਾ ਜਿਹੜੇ ਬੰਦੇ 'ਚ ਸਬਰ ਆ ਬਾਈ, ਉਹਨੇ ਜਾ ਕੇ ਜਿੱਤ ਲਿਆ।
ਹੂੰ ਹੂੰ। ਜੱਗ ਜਿੱਤ ਲਿਆ ਬਾਈ। ਤੇ
ਸਭ ਤੋਂ ਵੱਡੀ ਗੱਲ ਇਹ ਆ ਬਾਈ ਅੰਮ੍ਰਿਤ, ਇਹ ਘੋੜਿਆਂ ਦੀ ਖਾਣ ਆ।
ਹੂੰ। ਖਾਣ ਬਾਈ
ਇਹ 'ਚ ਬੰਦਾ ਜਿਵੇਂ ਜਿਵੇਂ ਉਮਰ ਦਾ ਵੱਡਾ ਹੋਈ ਜਾਂਦਾ, ਇਹ ਸਿੱਖਦਾ ਹੀ ਜਾਂਦਾ।
ਸਿੱਖ ਕੁਛ ਨਾ ਕੁਛ ਸਿੱਖਦਾ।
ਇਹ ਨਹੀਂ ਗਾ ਵੀ ਆਪਾਂ ਪ੍ਰੋਪਰ ਸਾਰਾ ਕੁਝ ਸਿੱਖ ਕੇ ਉਹ ਆ, ਮਰਨ ਤੀਕਰ ਬੰਦਾ ਇਹਦੇ ਇਹਨਾਂ 'ਚ ਸਿੱਖਦਾ ਰਹਿੰਦਾ ਬਾਈ, ਹਨਾ।
ਹੂੰ। ਬ੍ਰਹਮ ਗਿਆਨੀ ਕੋਈ ਨਹੀਂ ਬਾਈ ਹਨਾ, ਕੋਈ ਨਾ ਕੋਈ ਕਈ ਵਾਰੀ ਘੱਟ ਤਜਰਬੇ ਵਾਲਾ ਬੰਦਾ ਵੀ ਬਹੁਤ ਚੰਗੀ ਗੱਲ ਸਿਖਾ ਜਾਂਦਾ, ਤੇ ਤਜਰਬੇ ਵਾਲੇ ਨੇ ਤਾਂ ਬਾਈ ਸਿਖਾਉਣੀ ਹੀ ਸਿਖਾਉਣੀ ਆ ਹਨਾ।
ਹਾਂ ਹਾਂ, ਸਿਖਾ ਦਿੰਦਾ ਗਾ, ਸਿਖਾਉਣਾ ਹੀ ਸਿਖਾਉਣਾ।
ਬਿਲਕੁਲ ਜੀ।
ਹੂੰ।
ਤੇ ਹੁਸਨ ਬੱਚੇ ਵੀ ਬਾਈ ਸਾਰੇ ਐ ਸੀਲ ਹੀ ਆ ਹਨਾ, ਜਿਵੇਂ ਹੁਣ ਬਸ਼ੇਰੀ ਵੀ ਉਹਨੇ ਖੜੀ ਰਹੀ ਬਾਈ ਕੋਲ।
ਬਿਲਕੁਲ ਬਿਲਕੁਲ ਬਾਈ, ਇਹ ਐਂ ਤੁਰੇ ਫਿਰਦੇ ਰਹਿੰਦੇ।
ਹੂੰ, ਕੋਈ ਓਪਰਾ ਓਪਰਾ ਨਹੀਂ ਕਰਦੇ ਬਾਈ ਬਾਹਰਲੇ ਬੰਦੇ ਦਾ ਹਨਾ।
ਨਹੀਂ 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 ਬਾਈ, ਬੱਚੇ।
ਹੂੰ, ਸਾਰੇ ਹੀ ਜਾਨਵਰ ਐਵੇਂ। ਤੇ ਹੁਸਨ ਦੂਜੇ ਘੋੜੇ ਦੀ ਮਾਰਵਾੜੀ ਦੀ ਗੱਲ ਕਰਕੇ ਆਪਾਂ।
ਉਹ ਵੀਰੇ ਬਾਜ ਘੋੜਾ ਜੀ, ਉਹ ਸਬੱਦੀ ਪਿੰਡ ਹੁੰਦਾ ਸੀ ਬਾਈ ਪਾਲੀ ਕੋਲ ਜੀ।
ਹੂੰ।
ਪਾਲੀ ਬਾਈ ਆ ਪੂਰਾ ਹੋ ਗਿਆ ਸੀ ਤੇ ਫਿਰ ਉੱਥੋਂ ਮੈਂ ਲਿਆਇਆ ਸੀ ਬਾਈ।
ਹਾਂਜੀ ਬਾਈ। ਹੂੰ। ਅੱਛਾ ਬਾਈ।
ਉਹ ਨਾਗ ਘੋੜੇ ਦਾ ਪੋਤਾ ਜੀ, ਬਲੂ, ਹਾਂਜੀ, ਬਲੂ ਡਾਇਮੰਡ ਦਾ ਬੱਚਾ ਜੀ, ਜਸਪ੍ਰੀਤ ਵਾਲੇ ਦਾ ਜੀ।
ਨਾਗ ਘੋੜੇ ਦਾ ਪੁੱਤ। ਹੂੰ। ਹੂੰ। ਠੀਕ ਹੈ ਬਾਈ।
ਹਾਂਜੀ।
ਤੇ ਉਮਰ ਕਿੰਨੀ ਕੁ ਹੋ ਗਈ ਬਾਈ ਇਹਦੀ?
ਹੋ ਗਿਆ ਹੋਣਾ ਬਾਈ ਸੱਤ ਅੱਠ ਸਾਲ ਦਾ ਜੀ।
ਹੂੰ।
ਬਾਕੀ ਦੁੱਧ ਦੰਦ ਵੀਰੇ, ਦੋ ਦੰਦ ਉਹ ਵਿਨਰ ਆ ਸ਼ੋ।
ਠੀਕ ਹੈ ਬਾਈ, ਦੋ ਦੰਦ ਚ ਸ਼ੋ ਵਿਨਰ ਹੈ।
ਹਾਂਜੀ। ਹਾਂਜੀ, ਦੁੱਧ ਦੰਦ 'ਚ ਵੀ ਵਿਨਰ ਆ ਜੀ। ਹਾਂ, ਚੌਂਹਠ ਇੰਚ ਬਾਈ ਜੀ।
ਹੂੰ, ਹਾਈ ਹਾਈਟ ਕਿੰਨੀ ਹੈ ਉਸਨੇ? ਚੌਂਹਠ ਇੰਚ ਹਾਈਟ।
ਹਾਂਜੀ।
ਤੇ ਰਿਜ਼ਲਟ ਰਿਜ਼ਲਟ ਕਿੰਨੇ ਕੁ ਆ ਗਏ?
ਉਹਦੇ ਰਿਜ਼ਲਟ ਵੀਰੇ ਬਹੁਤ ਸੋਹਣੇ ਆਏ ਸੀ, ਜ਼ਿਆਦਾਤਰ ਪਾਲੀ ਵੀਰੇ ਨੂੰ ਵੱਧ ਪਤਾ ਸੀ।
ਹੂੰ।
ਚਲੋ ਇੱਕੋ ਦਮ ਪਾਲੀ ਵੀਰਾ ਬਿਮਾਰ ਹੋ ਗਿਆ, ਬਿਮਾਰ ਹੋਣ ਕਰਕੇ ਵੀਰੇ ਦਿੱਕਤ ਆ ਗਈ ਜੀ।
ਹੂੰ। ਹੂੰ।
ਹਾਂਜੀ।
ਹਾਂਜੀ ਬਾਈ।
ਹਾਂਜੀ।
ਤੇ ਬਾਕੀ ਚਲੋ ਬਾਈ ਆਏ ਆ, ਬੱਚੇ ਚੰਗੇ ਆ।
ਹਾਂ
ਉਹਦੀ ਵੀ ਬਾਈ ਕੱਟ ਕੰਡੀਸ਼ਨ ਬਹੁਤ, ਮਤਲਬ ਗਰਦਨ ਗੁਰਦਨ।
ਹਾਂਜੀ।
ਆ ਜਾਓ ਬਾਪੂ ਜੀ, ਬੈਠੋ ਜੀ, ਬੈਠੋ।
ਆ ਜਾਓ ਬਾਬਾ ਜੀ, ਇੱਧਰ ਆ ਜਾਓ, ਇੱਧਰ ਆ ਜਾਓ।
ਹੂੰ ਹੂੰ ਹੂੰ।
ਆ ਜਾਓ।
ਤੇ ਗਰਦਨ ਗੁਰਦਨ ਦੇਖੀ ਆਪਾਂ, ਗਰਦਨ ਗੁਰਦਨ ਕੰਨੂ ਬਹੁਤ ਖੂਬਸੂਰਤੀ ਆ ਬਾਈ ਹਨਾ, ਕੰਨਾ ਕੰਨੂ ਖੜਨੀ ਕਰਨੀ।
ਹਾਂਜੀ ਹਾਂਜੀ ਹਾਂਜੀ।
ਹੋਰ ਤਾਜ ਕਾਇਮ ਹੈ ਜੀ? ਵਧੀਆ। ਉਹਦੀ ਫਿਰ ਫੀਸ ਫੂਸ ਕੀ ਰੱਖ ਰੱਖੀ?
ਉਹਦੀ ਵੀ ਇੱਕੀ ਹਜ਼ਾਰ ਰੱਖੀ ਹੈ, ਦੋਨਾਂ ਘੋੜਿਆਂ ਦੀ ਇੱਕੀ ਹਜ਼ਾਰ ਫੀਸ ਹੈ ਜੀ।
ਹੂੰ, ਨੁਕਰੇ ਦਾ ਤਾਂ ਨਾਂ ਆਪਣੇ ਦਾ ਜੋਰਾ, ਉਹਦਾ ਨਾਂ ਕੀ?
ਹਾਂਜੀ, ਬਾਜ ਜੀ।
ਬਾਜ, ਬਾਜ ਰੱਖਿਆ ਹੋਇਆ।
ਹਾਂਜੀ, ਪਾਲੀ ਬਾਈ ਵਾਲਾ ਬਾਜ, ਮੈਂ ਪਾਲੀ ਵਾਲਾ ਕਹਿ ਦਿੰਦਾ ਸ਼ੁਰੂ ਤੋਂ ਹੀ ਵੀ ਬਾਈ ਚਲੋ ਇਹ ਦੁਨੀਆ ਤੋਂ ਚਲਿਆ ਗਿਆ।
ਹੂੰ। ਹੂੰ। ਉਹ ਬਾਈ ਉਹੀ ਗੱਲ ਆ, ਬਾਈ ਦਾ ਚਲਾ ਗਿਆ, ਉਹਦੀ ਆਪਣੇ ਕੋਲ ਇੱਕ ਯਾਦ ਰਹਿ ਗਈ ਹਨਾ।
ਹਾਂ, ਯਾਦ ਰਹਿ ਗਈ। ਹਾਂਜੀ ਹਾਂਜੀ
ਹਾਂ, ਯਾਦ ਰਹਿ ਗਈ। ਤੇ ਵੱਡੇ ਭਾਈ ਮਾਰਕਿੰਗ ਇਹਦੀ ਮਗਰਲੇ ਦੋ ਪੈਰ ਚਿੱਟੇ ਨੇ ਤੇ ਬਾਕੀ ਕਾਲਾ ਹੀ ਆ ਸਾਰਾ ਹਨਾ।
ਹਾਂਜੀ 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 ਹਾਂਜੀ।
ਹੂੰ।
ਮੱਝੂ ਕੀ ਲੈਣ ਦਾ ਜੀ ਇਹ।
ਹੂੰ, ਮੱਝੂ ਕੀ ਲਾਈਨ ਦਾ ਆ ਗਿਆ।
ਹਾਂਜੀ
ਤੇ ਉਹਦੀ ਵੀ ਫੀਸ ਇੱਕੀ ਤੇ ਫੀ ਇਹਦੀ ਵੀ ਨੁਕਰੇ ਦੀ ਵੀ ਇੱਕ ਦੋ ਫੀਸ ਦੋਨਾਂ ਦੀ ਬਰੋਬਰ ਹੀ ਕਰਤੀ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ। ਤੇ ਚਲੋ ਬਾਈ ਦੋਨੇ ਹੀ ਜਾਨਵਰ ਬਹੁਤ ਵਧੀਆ, ਬਹੁਤ ਹੀ ਸੋਹਣੇ ਨੇ। ਤੇ ਜੇ ਕੋਈ ਭਰਾ ਹੁਣ ਆਪਣੀ ਘੋੜੀ ਲੈ ਕੇ ਆਉਣਾ ਚਾਹੁੰਦਾ ਮੰਨ ਲਾ, ਤਾਂ ਆਪਣੇ ਕੋਲੇ ਬਾਈ ਸਟੇਬਲ ਦਾ ਡਾਕਟਰ ਦਾ ਸਾਰਾ ਪ੍ਰਬੰਧ ਉਹਦਾ ਹੈਗਾ ਹੀ ਆ।
Thank you ਬਾਈ। ਹਾਂਜੀ। ਸਾਰਾ ਪ੍ਰਬੰਧ ਹੈ ਜੀ, ਸਾਰੇ ਭਰਾ ਆਉਂਦੇ ਆ ਜੀ, ਸਾਰੇ ਡਾਕਟਰ ਭਰਾ ਆਉਂਦੇ ਆ ਜੀ।
ਹੂੰ ਹੂੰ। ਹਾਂਜੀ ਬਾਈ।
ਕਿਸੇ ਬਾਕੀ ਹਰੇਕ ਘੋੜੀ ਵਾਲੇ ਦੀ ਸੰਤੁਸ਼ਟੀ ਆ ਵੀਰੇ, ਹਰੇਕ ਅਲੱਗ-ਅਲੱਗ ਡਾਕਟਰ।
ਹੂੰ, ਜਿਹੜਾ ਕੋਈ ਅਗਲਾ ਕਹੂਗਾ ਫਿਰ ਜਾ।
ਹਾਂ ਬਿਲਕੁਲ ਵੀਰੇ, ਅਗਲੇ ਨੇ ਸੱਦਣਾ ਆਪਾਂ ਨੇ ਕੀ, ਅਗਲੇ ਨੇ ਫੀਸ ਦੇਣੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ।
ਹੂੰ। ਹੂੰ। ਹੂੰ।
ਹਾਂਜੀ।
ਤੇ ਚਲੋ ਬਾਈ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਲਾਸਟ ਵਿੱਚ ਆਪਣੀ।
ਤੇ thank you ਜੀ ਸਾਰੇ ਭਰਾਵਾਂ ਦਾ।
ਹਾਂਜੀ ਹਾਂਜੀ ਹਾਂਜੀ। ਤੇ ਲੋਕੇਸ਼ਨ ਦਾ ਬਾਈ ਆਪਣੀ ਦਾ ਮਾੜਾ ਜਿਹਾ ਕ- ਪਾ ਦਈਏ ਆਪਣੇ ਦੋਸਤਾਂ ਨੂੰ ਚਾਨਣਾ, ਪਿੰਡ ਬੋਹਾ।
ਹਾਂਜੀ। ਪਿੰਡ ਬੋਹਾ ਬਾਈ, ਡਿਸਟ੍ਰਿਕਟ ਮਾਨਸਾ ਜੀ, ਝੁਨੀਰ ਰੋਡ ਤੇ ਆਪਣਾ ਘਰ ਆ ਬਾਈ।
ਹਾਂ। ਹੂੰ। ਠੀਕ ਆ ਬਾਈ। ਜਦੋਂ ਬ- ਮ, ਬੋਹੇ 'ਚ ਵੜਦੇ ਆਪਾਂ ਚੜੀਰ ਰੋਡ ਤੋਂ, ਉਦੋਂ ਪਹਿਲਾਂ ਭ-
ਹਾਂ, ਝੁਨੀਰ ਤੋਂ ਜੇ ਬੋਹਾ ਚ ਵੜਦੇ ਆ ਬਾਈ, ਪਹਿਲੀਆਂ ਚੀਜ਼ ਆਪਣਾ ਘਰ ਆ ਜਾਂਦਾ।
ਭੱਠਾ ਨਿਸ਼ਾਨੀ ਆ ਹਨਾ।
ਹਾਂ, ਪੱਠਿਆਂ ਕੋਲ ਆਪਣਾ ਘਰ ਆ ਜੀ।
ਹੂੰ।
ਹਾਂਜੀ
ਤੇ ਬਾਕੀ ਦੋਸਤੋ ਤੁਹਾਨੂੰ ਆਪਾਂ ਘੋੜੇ ਦੋਨੇ ਦਿਖਾਤੇ ਹੈਂ।
ਹਾਂਜੀ।
ਤੁਸੀਂ ਜਿਹੜੇ ਘੋੜੇ ਤੋਂ ਸਰਵਿਸ ਲੈਣਾ ਚਾਹੁੰਦੇ ਹੋ, ਉਹਦੇ ਰਿਲੇਟਡ ਕੋਈ ਇਨਕੁਆਇਰੀ ਲੈਣੀ, ਆਪਾਂ ਤੁਹਾਨੂੰ ਨੰਬਰ ਦੇ ਦਿੱਤਾ, ਡਿਸਕ੍ਰਿਪਸ਼ਨ 'ਚ ਵੀ ਦੇ ਦਿੰਦੇ ਹਾਂ, ਵੀਡੀਓ 'ਚ ਵੀ ਲਾ ਦਿੰਦੇ ਹਾਂ, ਘੰਟੀ ਮਾਰ ਲਿਓ ਬਾਈ ਹੁਸਨੇ ਨੂੰ। ਬਾਕੀ ਬੰਦਾ ਯਾਰਾਂ ਦਾ ਯਾਰਾ ਦਿਲਦਾਰ ਆ। ਤੇ ਵੀਡੀਓ ਸ਼ੇਅਰ ਕਰਿਓ ਜੀ ਸਾਰੇ ਭਰਾਵਾਂ 'ਚ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।